ਜਿੰਨੀਆਂ ਉਮੀਦਾਂ ਦੇ ਨਾਲ ਅਸੀਂ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਸੀ, ਜੋ ਆਸਾਂ ਉਮੀਦਾਂ ਇਹਨਾਂ ਤੋਂ ਸਨ, ਉਹਦੇ ਉੱਤੇ ਇਹ ਬਿਲਕੁਲ ਵੀ ਖਰੇ ਨਹੀਂ ਉਤਰੇ। ਉਹਦਾ ਤਾਜ਼ਾ ਉਦਾਹਰਨ ਹੈਗਾ ਆ ਚਿੱਠੀ ਜਿਹੜੀ ਅਠਾਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਚਾਰ ਪੰਜ ਮਹੀਨੇ ਦੀ ਬਾਅਦ ਜਿਹੜੀ ਕੈਬਨਿਟ ਮੀਟਿੰਗ ਹੋਈ ਆ, ਉਹਦੇ ਵਿੱਚ ਇਹਨਾਂ ਨੇ ਕੱਢੀ ਆ। ਇਹ ਚਿੱਠੀ ਇੱਕ ਹਿਸਾਬ ਦਾ ਆਈ ਵਾਸ਼ ਹੈ, ਇਹਦੇ ਵਿੱਚ ਮੁਲਾਜ਼ਮਾਂ ਦੇ ਪੱਲੇ ਕੁਝ ਨਹੀਂ ਪੈਣਾ। ਇਹਦੇ ਬਾਰੇ ਮੈਂ ਤੁਹਾਨੂੰ ਥੋੜਾ ਜਿਹਾ ਡਿਟੇਲ 'ਚ ਦੱਸਾਂ। ਇਹਦੇ ਵਿੱਚ ਇਹਨਾਂ ਨੇ ਸਭ ਤੋਂ ਪਹਿਲਾਂ ਲਿਖਿਆ ਜੀ, ਪਚਾਸੀ ਸਾਲ ਤੋਂ ਉੱਪਰ ਵਾਲੇ ਪੈਨਸ਼ਨਰਸ ਨੂੰ ਅਸੀਂ ਦੋ ਕਿਸ਼ਤਾਂ ਵਿੱਚ ਦੇ ਦੇਵਾਂਗੇ ਪੈਸੇ। ਹਰਸ਼ ਜੀ, ਲਗਭਗ ਤਿੰਨ ਲੱਖ ਪੈਨਸ਼ਨਰ ਹੈ ਪੰਜਾਬ ਸਰਕਾਰ ਦਾ, ਜਿਹਦੇ ਵਿੱਚ ਮੇਰੇ ਖਿਆਲ ਵੱਧ ਤੋਂ ਵੱਧ ਅੱਠ ਸੌ ਤੋਂ ਹਜ਼ਾਰ ਦੇ ਦਰਮਿਆਨ ਪਚਾਸੀ ਸਾਲ ਤੋਂ ਉੱਪਰ ਵਾਲੇ ਪੈਨਸ਼ਨਰ ਨੇ, ਇਹਦੇ ਤੋਂ ਵੱਧ ਨਹੀਂ ਹੋਣਾ। ਇਹਨਾਂ ਨੂੰ ਇਹਨਾਂ ਨੇ ਦੋ ਕਿਸ਼ਤਾਂ ਦੇਣਾ, ਜੋ ਕਿ ਫਰਵਰੀ ਅਤੇ ਮਾਰਚ ਦੀ ਕਿਸ਼ਤ ਵਿੱਚ ਆ ਜਾਊਗਾ। ਇਹਦੇ ਵਿੱਚ ਸਵਾਗਤ ਹੈ ਇਹਨਾਂ ਦਾ, ਇਹਦੇ ਵਿੱਚ ਫੈਸਲਾ ਠੀਕ ਹੈ। ਇਸ ਤੋਂ ਬਾਅਦ ਦੂਜਾ ਇਹਨਾਂ ਨੇ ਇਹਦੇ ਵਿੱਚ ਕੰਡੀਸ਼ਨ ਦਿੱਤੀ ਹੈ ਜੀ, ਜਿਹੜੇ ਪੈਨਸ਼ਨਰ ਪਝੱਤਰ ਤੋਂ ਪਚਾਸੀ ਸਾਲ ਦੇ ਨੇ, ਉਹਨਾਂ ਨੂੰ ਇਹਨਾਂ ਨੇ ਪੈਸੇ ਦੇਣੇ ਆ ਜੀ ਬਾਰਾਂ ਕਿਸ਼ਤਾਂ ਦੇ ਵਿੱਚ, ਜੋ ਕਿ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਹੋਣਗੀਆਂ। ਹਰਸ਼ ਜੀ, ਜਿਹੜੇ ਪਝੱਤਰ ਸਾਲ ਤੋਂ ਪਚਾਸੀ ਸਾਲ ਦੇ ਦਰਮਿਆਨ ਹੈ, ਇਹਨਾਂ ਦੀ ਗਿਣਤੀ ਲਗਭਗ ਦਸ ਹਜ਼ਾਰ ਦੀ ਹੈ। ਤੇ ਸਰਕਾਰ ਨੇ ਕੀ ਦਿੱਤਾ ਪੱਲਿਓਂ? ਤੇ ਇਹਨਾਂ ਨੇ ਕੁਝ ਵੀ ਨਹੀਂ ਦਿੱਤਾ। ਉਦੋਂ ਬਾਅਦ ਇਹਨਾਂ ਨੇ ਪਝੱਤਰ ਸਾਲ ਤੋਂ ਥੱਲੇ ਵਾਲੇ ਜਿਹੜੇ ਪੈਨਸ਼ਨਰ ਹੈ, ਜਿਹਦੀ ਕਿ ਗਿਣਤੀ ਸਭ ਤੋਂ ਜ਼ਿਆਦਾ, ਉਹਨਾਂ ਨੂੰ ਇਹਨਾਂ ਨੇ ਏਰੀਅਰ ਦੇਣਾ ਜੀ, ਦੋ ਹਜ਼ਾਰ ਸੋਲਾਂ ਤੇ ਸਤਾਰਾਂ ਦਾ ਏਰੀਅਰ ਦੇਣਾ ਪੰਦਰਾਂ ਕਿਸ਼ਤਾਂ ਦੇ ਵਿੱਚ। ਟੋਟਲ ਏਰੀਅਰ ਦੇਣਾ ਇਹਨਾਂ ਨੇ ਬਿਆਲੀ ਕਿਸ਼ਤਾਂ ਦੇ ਵਿੱਚ। ਹੁਣ ਬਿਆਲੀ ਕਿਸ਼ਤਾਂ ਦੇ ਵਿੱਚ ਇਹਨਾਂ ਦਾ ਏਰੀਅਰ ਮੈਨੂੰ ਨਹੀਂ ਲੱਗਦਾ ਕਿ ਕਿਸੇ ਦਾ ਲੱਖ ਲੱਖ ਰੁਪਏ ਜਾਂ ਸਵਾ ਲੱਖ ਰੁਪਏ ਤੋਂ ਵੱਧ ਹੋਊਗਾ। ਲੱਖ ਰੁਪਈਆ ਤੁਸੀਂ ਬਿਆਲੀ ਕਿਸ਼ਤਾਂ 'ਚ ਦੇ ਰਹੇ ਹੋ, ਉਹਨਾਂ ਦੇ ਪੱਲੇ ਕੀ ਪੈਣਾ? ਉਦੋਂ ਬਾਅਦ ਏਰੀਅਰਸ ਆਫ ਲੀਵ ਐਨਕੈਸ਼ਮੈਂਟ ਆ ਗਿਆ। ਲੀਵ ਐਨਕੈਸ਼ਮੈਂਟ ਦਾ ਫੇਰ ਚਾਰ ਕਿਸ਼ਤਾਂ 'ਚ ਦੇ ਰਹੇ ਆ। ਤੇ ਉਦੋਂ ਬਾਅਦ ਆ ਗਿਆ ਜੀ ਇਹਨਾਂ ਦਾ ਸਰਕਾਰੀ ਮੁਲਾਜ਼ਮਾਂ ਵਾਸਤੇ। ਹਰਸ਼ ਜੀ, ਸਭ ਤੋਂ ਜ਼ਿਆਦਾ ਗਿਣਤੀ ਸਰਕਾਰੀ ਮੁਲਾਜ਼ਮਾਂ ਦੀ ਹੈਗੀ ਹੈ ਜਿਹੜੇ ਕਿ ਵਰਕਿੰਗ ਨੇ। ਉਹਨਾਂ ਨੂੰ ਇਹਨਾਂ ਨੇ ਪੈਸੇ ਦੇਣੇ ਆ, ਇਹਨਾਂ ਨੇ ਕਿਸ਼ਤਾਂ ਦੇਣੀਆਂ ਨੇ ਜੀ ਛੱਤੀ। ਇੱਥੇ ਮੈਂ ਤੁਹਾਨੂੰ ਹੋਰ ਦੱਸਾਂ, ਔਨ ਐਨ ਐਵਰੇਜ ਮੇਰੇ ਖਿਆਲ ਦੋ ਦੋ ਲੱਖ ਰੁਪਈਆ ਬਣਨ ਦੀ ਸੰਭਾਵਨਾ ਹੈ ਇੱਕ ਇੱਕ ਮੁਲਾਜ਼ਮ ਦਾ। ਛੱਤੀ ਕਿਸ਼ਤਾਂ ਦੇ ਵਿੱਚ ਇਹ ਦੇਣਗੇ, ਮੁਲਾਜ਼ਮ ਦੇ ਪੱਲੇ ਕੀ ਪਿਆ? ਪਚਵੰਜਾ ਸੌ ਰੁਪਈਆ। ਇਹ ਵੀ ਕਦੋਂ ਤੋਂ ਸ਼ੁਰੂ ਕਰਨਾ ਇਹਨਾਂ ਨੇ? ਅਪ੍ਰੈਲ ਦੋ ਹਜ਼ਾਰ ਛੱਬੀ ਤੋਂ। ਅਪ੍ਰੈਲ ਦੋ ਹਜ਼ਾਰ ਛੱਬੀ ਤੋਂ। ਇਹ ਸਰਕਾਰ ਆਪਣੇ ਪੱਲਿਓਂ ਕੀ ਦੇ ਰਹੀ ਹੈ ਹਰਸ਼ ਜੀ? ਕੁਝ ਵੀ ਨਹੀਂ। ਦੋ ਹਜ਼ਾਰ ਸਤਾਈ ਚ ਤੇ ਇਹਨਾਂ ਦੀ ਸਰਕਾਰ ਡਿੱਗ ਪੈਣੀ ਆ, ਨਵੇਂ ਇਲੈਕਸ਼ਨਸ ਆ ਜਾਣੇ ਆ, ਤੇ ਤੁਹਾਨੂੰ ਮੈਂ ਦਾਅਵੇ ਨਾਲ ਕਹਿ ਸਕਦਾ ਇਹ ਸਰਕਾਰ ਰਿਪੀਟ ਨਹੀਂ ਹੁੰਦੀ। ਤੇ ਮੁਲਾਜ਼ਮਾਂ ਨੂੰ ਸਿਰਫ ਧੋਖੇ ਦੇ ਵਿੱਚ ਰੱਖਿਆ ਗਿਆ ਜੀ, ਅਸੀਂ ਤੁਹਾਨੂੰ ਤੁਹਾਡੇ ਬਕਾਏ ਦੇ ਦੇਵਾਂਗੇ। ਦੋ ਹਜ਼ਾਰ ਸੋਲਾਂ ਦੇ ਬਕਾਏ ਦੋ ਹਜ਼ਾਰ ਇੱਕੀ ਤੱਕ ਦੇ ਸਾਨੂੰ ਚਾਲੀ ਚਾਲੀ, ਬਿਆਲੀ ਬਿਆਲੀ ਕਿਸ਼ਤਾਂ 'ਚ ਦੇ ਰਹੇ ਨੇ। ਇਹਦੇ ਨਾਲ ਮੁਲਾਜ਼ਮਾਂ ਦੇ ਪੱਲੇ ਕੀ ਪੈਣਾ? ਪਲੱਸ ਇਹਦੇ ਤੇ ਸਾਨੂੰ ਕਿਸੇ ਪ੍ਰਕਾਰ ਦਾ ਕੋਈ ਵਿਆਜ ਨਹੀਂ ਮਿਲ ਰਿਹਾ।
ਪੈਸਾ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਦੋ ਹਜ਼ਾਰ ਪੱਚੀ ਦੇ ਵਿੱਚ ਪੈਸੇ ਦੀ ਕੀਮਤ ਕਿੰਨੀ ਗਿਰੀ ਹੈ, ਮਹਿੰਗਾਈ ਦਰ ਕਿੰਨੀ ਵਧੀ ਹੈ, ਕੀ ਸਾਡਾ ਉਹਦੇ ਤੇ ਕੋਈ ਹੱਕ ਨਹੀਂ? ਸਾਡੀ ਕਿਸ਼ਤ ਇੱਕ ਦਿਨ ਬੈਂਕ 'ਚ ਲੇਟ ਹੋ ਜਾਵੇ, ਚੈੱਕ ਬਾਉਂਸ ਦੇ ਚਾਰਜੇਸ ਪੈ ਜਾਂਦੇ ਨੇ, ਪਲੱਸ ਸਾਡੇ ਤੇ ਪੀਨਲ ਇੰਟਰਸਟ ਪੈ ਜਾਂਦਾ ਆ, ਸਾਨੂੰ ਪੈਨਲਟੀ ਭੁਗਤਣੀ ਪੈਂਦੀ ਹੈ। ਤੇ ਇਹ ਸਰਕਾਰ ਸਾਡੇ ਅੱਠ ਅੱਠ ਸਾਲ, ਨੌ ਨੌ ਸਾਲ ਪੈਸਾ ਲੇਟ ਦੇ ਰਹੀ ਹੈ, ਕੀ ਸਰਕਾਰ ਤੇ ਕੋਈ ਹਰਜਾਨਾ ਨਹੀਂ ਬਣਦਾ? ਅਸੀਂ ਮੰਗ ਕਰਦੇ ਹਾਂ ਕਿ ਸਾਡੀ ਜਿਹੜੀ ਇੰਸਟਾਲਮੈਂਟਸ ਤੁਸੀਂ ਇੰਨੀਆਂ ਲੇਟ ਕੀਤੀਆਂ ਨੇ, ਇਹਦੇ ਉੱਤੇ ਸਾਨੂੰ ਵਿਆਜ ਵੀ ਦਿੱਤਾ ਜਾਵੇ ਤੇ ਵਿਆਜ ਇੱਕੋ ਵਾਰੀ 'ਚ ਜਲਦੀ ਤੋਂ ਜਲਦੀ, ਤੇ ਸਰਕਾਰ ਇਸ ਚਿੱਠੀ ਦੇ ਉੱਤੇ ਮੁੜ ਵਿਚਾਰ ਕਰੇ ਤੇ ਜੋ ਵੀ ਸਾਡਾ ਬਕਾਇਆ ਦੇਣਾ ਆਪਣੇ ਟੈਨਿਓਰ ਦੇ ਅੰਦਰ ਅੰਦਰ ਹੀ ਪੇ ਕਰਨ ਦੀ ਖੇਚਲ ਕਰੇ।
ਅੱਛਾ, ਤੁਹਾਡੀਆਂ ਜਦੋਂ ਮੀਟਿੰਗਸ ਹੁੰਦੀਆਂ ਸੀਗੀਆਂ ਇਸ ਰਿਗਾਰਡਿੰਗ ਸਰਕਾਰ ਦੇ ਨਾਲ, ਪਹਿਲਾਂ ਕੋਈ ਤੁਸੀਂ ਸੰਘਰਸ਼ ਵੀ ਕਈ ਕੀਤੇ ਜਿਹੜੇ ਆਹ ਪੈਂਡਿੰਗ ਏਰੀਅਰਸ ਨੂੰ ਲੈ ਕੇ, ਤਾਂ ਉਦੋਂ ਉਹਨਾਂ ਨੇ ਇਹੀ ਰਾਹ ਦੱਸਦੇ ਸੀ ਕਿ ਜਦੋਂ ਅਸੀਂ ਦੇਵਾਂਗੇ, ਆਈ ਇੰਸਟਾਲਮੈਂਟਸ 'ਚ ਹੀ ਦੇ ਸਕਦੇ ਹਾਂ ਅਸੀਂ, ਜਾਂ ਜਾਂ ਤੁਹਾਡੇ ਵੱਲੋਂ ਸਾਫ਼ ਕੀਤਾ ਗਿਆ ਹੋਵੇ ਵੀ ਜੇ ਅਸੀਂ ਲੈਣਾ ਤਾਂ ਇਕੱਠਾ ਲੈਣਾ, ਕੋਈ ਇਸ ਤਰ੍ਹਾਂ ਦੀ ਕੀ ਗੱਲਬਾਤ ਹੁੰਦੀ ਸੀ?
ਦੇਖੋ ਹਰਸ਼ ਜੀ, ਅੱਜ ਤੱਕ ਪੇ ਕਮਿਸ਼ਨ ਦੇ ਏਰੀਅਰਸ ਜਦੋਂ ਵੀ ਮਿਲੇ ਆ, ਸਾਨੂੰ ਵੱਧ ਤੋਂ ਵੱਧ ਇੱਕ ਜਾਂ ਦੋ ਕਿਸ਼ਤਾਂ 'ਚ ਮਿਲੇ ਆ, ਇਹਦੇ ਤੋਂ ਜ਼ਿਆਦਾ ਕਦੇ ਨਹੀਂ ਸੀ ਹੁੰਦੇ। ਇਹ ਪਹਿਲੀ ਸਰਕਾਰ ਆਈ ਹੈ ਜਿਹਨੇ ਦੋ ਸਾਲ, ਤਿੰਨ ਸਾਲ, ਬਿਆਲੀ ਕਿਸ਼ਤਾਂ ਤੱਕ, ਛੱਤੀ ਕਿਸ਼ਤਾਂ ਤੱਕ ਇਹਨਾਂ ਨੇ ਸਾਡੀਆਂ ਬਣਾ ਕੇ ਦਿੱਤੀਆਂ ਨੇ ਜੀ, ਤਿੰਨ ਤਿੰਨ ਸਾਲ ਦੇ ਵਿੱਚ ਤੁਹਾਨੂੰ ਏਰੀਅਰ ਦੇਵਾਂਗੇ। ਸਾਨੂੰ ਉਮੀਦ ਇਹੀ ਹੁੰਦੀ ਸੀ ਵੀ ਜਦੋਂ ਮੀਟਿੰਗ ਹੁੰਦੀ ਆਪਾਂ ਕਹਿੰਦੇ ਸੀ ਕਿ ਸਾਨੂੰ ਏਰੀਅਰ ਸਾਡਾ ਜਲਦੀ ਤੋਂ ਜਲਦੀ ਦਿੱਤਾ ਜਾਵੇ ਜੀ, ਇੱਕ ਅਸੀਂ ਇਕੱਠਾ ਨਹੀਂ ਦੇ ਸਕਦੇ, ਠੀਕ ਹੈ ਜੀ, ਥੋੜ੍ਹਾ ਬਹੁਤਾ ਕਿਸ਼ਤਾਂ ਦੇ ਦਿਓ। ਥੋੜ੍ਹੀਆਂ ਬਹੁਤੀਆਂ ਕਿਸ਼ਤਾਂ ਦਾ ਮਤਲਬ ਹੁੰਦਾ ਇੱਕ ਕਿਸ਼ਤ ਨਹੀਂ ਤੇ ਚਾਰ ਕਿਸ਼ਤਾਂ, ਪੰਜ ਕਿਸ਼ਤਾਂ। ਇਹ ਥੋੜ੍ਹੀ ਕਿ ਤੁਸੀਂ ਛੇ ਛੇ ਸਾਲ ਦੀਆਂ ਕਿ ਤਿੰਨ ਤਿੰਨ ਸਾਲ ਦੀਆਂ ਕਿਸ਼ਤਾਂ ਬਣਾ ਕੇ ਬਹਿ ਜਾਓਗੇ। ਤੇ ਇਹ ਮੁਲਾਜ਼ਮਾਂ ਦੇ ਨਾਲ ਸਰਾਸਰ ਧੋਖਾ ਹੈ।
ਅੱਛਾ, ਜੇ ਸਤਾਈ ਚ ਚੋਣਾਂ ਹੋਣੀਆਂ ਨੇ, ਸਤਾਈ ਚ ਮੰਨ ਲਓ ਸਰਕਾਰ ਬਦਲਦੀ ਆ, ਉਸ ਤੋਂ ਬਾਅਦ ਜੋ ਚੱਲ ਰਿਹਾ ਹੋਊਗਾ ਪ੍ਰੋਸੈਸ ਜਾਂ ਜੋ ਰਹਿ ਗਿਆ ਹੋਊਗਾ, ਕੀ ਉਹ ਇਸ ਗੱਲ ਦੀ ਗਰੰਟੀ ਹੈਗੀ ਵੀ ਉਹ ਉੱਥੋਂ ਹੀ ਕੰਟੀਨਿਊ ਹੋਊਗਾ ਜਾਂ ਉਹ ਸਰਕਾਰ ਆ ਕੇ ਉਸ ਚੀਜ਼ ਨੂੰ ਚੇਂਜ ਵੀ ਕਰ ਸਕਦੀ, ਰੋਕ ਵੀ ਸਕਦੀ ਹੈ?
ਬਿਲਕੁਲ ਰੋਕ ਸਕਦੀ ਹੈ ਸਰਕਾਰ। ਜਿਹੜੀ ਨਵੀਂ ਸਰਕਾਰ ਆਏਗੀ ਉਹਨਾਂ ਦੀ ਮਰਜ਼ੀ ਦੇ ਉੱਤੇ ਹੈ। ਉਹ ਉਹ ਵੀ ਆਪਣਾ ਵਿੱਤੀ ਹਾਲਾਤ ਦਾ ਰੋਣਾ ਰੋ ਕੇ ਕਹਿ ਸਕਦੇ ਅਸੀਂ ਪੈਸਾ ਹੁਣ ਦੇਣਾ ਨਹੀਂ ਦੇਣਾ। ਇਹ ਉਸ ਸਮੇਂ ਦਾ ਮੁੱਖ ਮੰਤਰੀ ਜੋ ਵੀ ਹੋਏਗਾ ਜਾਂ ਵਿੱਤ ਮੰਤਰੀ, ਉਹ ਫੈਸਲਾ ਲੈਣਗੇ। ਤੇ ਇਸ ਗੱਲ ਦੀ ਇਸੇ ਕਰਕੇ ਮੈਂ ਜਿਵੇਂ ਤੁਹਾਨੂੰ ਹੁਣ ਦੋ ਮਿੰਟ ਪਹਿਲਾਂ ਦੱਸਿਆ, ਅਸੀਂ ਚਾਹੁੰਦੇ ਹਾਂ ਵੀ ਸਾਡਾ ਸਾਰੇ ਦਾ ਸਾਰਾ ਪੈਸਾ ਜੋ ਵੀ ਬਕਾਇਆ ਸਰਕਾਰ ਆਪਣੇ ਟੈਨਿਓਰ ਦੇ ਅੰਦਰ ਅੰਦਰ ਦੇ ਕੇ ਜਾਵੇ। ਇਸ ਤੋਂ ਅੱਗੇ ਇਹਨਾਂ ਨੂੰ ਪਾਉਣ ਦਾ ਕੋਈ ਅਧਿਕਾਰ ਨਹੀਂ, ਕੋਈ ਅਨਨੈਸੈਸਰੀ ਜਾਂ ਅਨਡਿਊ ਡਿਮਾਂਡ ਨਹੀਂ ਹੈ ਸਾਡੀ। ਹੁਣ ਸਰਕਾਰ ਸਾਡੀ ਮੰਗ ਮੰਨ ਰਹੀ ਹੈ, ਸਾਨੂੰ ਫਿਰ ਇਹਦੇ ਤੇ ਵਿਆਜ ਵੀ ਦੇਵੇ, ਜਾਂ ਤੇ ਸਾਨੂੰ ਵਿਆਜ ਦੇਵੇ ਸਰਕਾਰ ਵੀ ਠੀਕ ਹੈ ਤੁਹਾਡਾ ਪੈਸਾ ਲੇਟ ਹੋ ਰਿਹਾ, ਕੋਈ ਅਹਿਸਾਨ ਨਹੀਂ ਹੈ, ਅਸੀਂ ਉਹਦੇ ਤੇ ਵਿਆਜ ਦੇਵਾਂਗੇ। ਸਾਨੂੰ ਵਿਆਜ ਦੇਵੇ, ਸਾਨੂੰ ਛੱਤੀ ਕਿਸ਼ਤਾਂ ਮਨਜ਼ੂਰ ਹੈ।
ਲੇਕਿਨ ਬਿਨਾਂ ਵਿਆਜ ਦੇ ਅਸੀਂ ਇਸ ਚਿੱਠੀ ਦਾ ਸਵਾਗਤ ਬਿਲਕੁਲ ਨਹੀਂ ਕਰਦੇ। ਮੈਂ ਇਸ ਚਿੱਠੀ ਦੀ ਪੂਰਨ ਤੌਰ ਤੇ ਨਿਖੇਧੀ ਕਰਦਾ। ਇਹ ਚਿੱਠੀ ਮੁਲਾਜ਼ਮਾਂ ਦੇ ਨਾਲ ਪੂਰਾ ਪੂਰਾ ਧੋਖਾ ਆ।
ਅੱਜ ਤੁਹਾਡੀ ਬਾਕੀਆਂ ਨਾਲ ਵੀ ਅ, ਸਲਾਹ ਹੋਈ ਹੈ, ਜਿੰਨੇ ਵੀ ਤੁਹਾਡੇ ਸਾਥੀ ਨੇ, ਅ, ਸਾਰਿਆਂ ਨੂੰ ਇਸੇ ਤਰ੍ਹਾਂ ਦੇ ਨਾਲ ਨਿਰਾਸ਼ਾ ਹੀ ਹੋਈ ਹੈ ਜਾਂ ਅ, ਮੁਲਾਜ਼ਮ ਇਸ ਤਰ੍ਹਾਂ ਦੇ ਨੇ ਵੀ ਹੈਗੇ ਨੇ ਜਿਹੜੇ ਕਹਿ ਰਹੇ ਨੇ ਕਿ ਚਲੋ ਅ, ਜ- ਜਿਵੇਂ ਤਿਵੇਂ ਸਹੀ, ਐਟਲੀਸਟ ਡਿਸਬਰਸ ਕਰਨ ਦਾ ਇਹਨਾਂ ਨੇ ਫੈਸਲਾ ਤਾਂ ਲਿਆ?
ਹਰ ਚੀਜ਼ ਦੇਖੋ, ਨਿਰਾਸ਼ਾ ਤੇ ਸਾਰਿਆਂ ਨੂੰ ਹੈਗੀ ਆ। ਬਿਲਕੁਲ ਨਿਰਾਸ਼ ਨੇ ਸਾਰੇ ਵੀ ਸਾਡਾ ਜੋ ਪੈਸਾ ਸਾਨੂੰ ਯਕਮੁਸ਼ਤ ਮਿਲਣਾ ਚਾਹੀਦਾ ਸੀ, ਵੱਧ ਤੋਂ ਵੱਧ ਦੋ ਜਾਂ ਤਿੰਨ ਕਿਸ਼ਤਾਂ 'ਚ ਮਿਲਦਾ, ਉਹ ਸਾਨੂੰ ਤਿੰਨ ਤਿੰਨ ਸਾਲ ਦੀਆਂ ਕਿਸ਼ਤਾਂ ਦੇ ਵਿੱਚ ਬੰਨ੍ਹ ਦਿੱਤਾ। ਨਿਰਾਸ਼ਾ ਸਾਰਿਆਂ ਦੇ ਵਿੱਚ ਹੈਗੀ ਆ, ਲੇਕਿਨ ਆਪਣੇ ਦਿਲ ਨੂੰ ਦਸ- ਦਿਲਾਸਾ ਦੇਣ ਵਾਲੀ ਗੱਲ ਆ ਵੀ ਚਲੋ ਮਿਲਿਆ ਤੇ ਸਹੀ। ਯਸ਼ ਜੀ, ਅ, ਹਰਸ਼ ਜੀ, ਪੰਜਾਬੀ ਦੀ ਬੜੀ ਪੁਰਾਣੀ ਕਹਾਵਤ ਹੈ, ਇਹਨਾਂ ਨੇ ਸਾਨੂੰ ਖੀਰ ਤੇ ਦਿੱਤੀ ਆ ਕੌਲੇ 'ਚ ਪਾ ਕੇ, ਲੇਕਿਨ ਉਹਦੇ ਉੱਤੇ ਸਵਾਹ ਪਾਤੀ। ਹੁਣ ਇਹ ਖੀਰ ਖਾਈਏ ਕਿਵੇਂ ਤੇ ਸੁੱਟੀਏ ਕਿਵੇਂ? ਸਾਡਾ ਇਹ ਹਾਲਤ ਹੋਈ ਪਈ ਆ। ਪਰ ਗਾਹੇ ਬਗਾਹੇ ਕੋਈ ਨਾ ਕੋਈ ਬਹਾਨਾ ਬਣਾ ਕੇ ਸਾਡੀਆਂ ਤਨਖਾਹਾਂ, ਸਾਡੀਆਂ ਮੰਗਾਂ ਇਹਦੇ ਉੱਤੇ ਕਿਸੇ ਨਾ ਕਿਸੇ ਤਰੀਕੇ ਨਾਲ ਇਹਨੂੰ ਦੇਰ ਦੇ- ਦੇਰ ਕਰਨ ਦੀ ਕੋਸ਼ਿਸ਼ ਵਿੱਚ ਹੈਗੀ ਆ। ਹੁਣ ਲੇਟੈਸਟ ਐਗਜ਼ਾਮਪਲ ਹੈ ਜੀ ਇਹਨਾਂ ਦਾ, ਇਹਨਾਂ ਨੇ ਨਵਾਂ ਰੌਲਾ ਪਾ ਦਿੱਤਾ ਜੀ, ਡਿਜੀਟਲ ਸਿਗਨੇਚਰਸ ਦੇ ਨਾਲ ਹੀ ਤੁਹਾਡੇ ਬਿੱਲ ਪਾਸ ਹੋਣਗੇ। ਇਨੀਸ਼ੀਅਲੀ ਇਹ ਡਿਜੀਟਲ ਸਿਗਨੇਚਰ ਨਵੇਂ ਵਿੱਤੀ ਸਾਲ ਯਾਨੀ ਕਿ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਲਾਗੂ ਹੋਣੇ ਸੀ, ਲੇਕਿਨ ਇਹਨਾਂ ਨੇ ਹੁਣ ਉਹਦੇ ਵਿੱਚ ਸਾ- ਤੰਗ ਕਰਨ ਦੀ ਨੀਅਤ, ਮੈਂ ਤੇ ਇਹੀ ਕਵਾਂਗਾ ਵੀ ਇਹ ਸਰਕਾਰ ਮੁਲਾਜ਼ਮਾਂ ਨੂੰ ਤੰਗ ਕਰ ਰਹੀ ਹੈ। ਇਹਨਾਂ ਨੇ ਜੀ ਤਨਖਾਹਾਂ ਲਈ ਤੇ ਇਸੇ ਮਹੀਨੇ ਤੋਂ ਲਾਗੂ ਕਰ ਦਿੱਤੇ ਤੇ ਬਾਕੀ ਦੇ ਬਿੱਲ ਤੁਹਾਡੇ ਮੈਡੀਕਲ ਦਾ ਹੋ ਗਿਆ, ਟੀਏਡੀਏ ਹੋ ਗਿਆ, ਹੋਰ ਬਾਕੀ ਸਾਰੇ ਬਿੱਲਾਂ ਵਾਸਤੇ ਇੱਕ ਅਪ੍ਰੈਲ ਤੋਂ ਲਾਗੂ ਕਰਤੇ। ਤੇ ਇਹ ਸਾਡੇ ਵਾਸਤੇ ਬਹੁਤ ਵੱਡੀ ਸਮੱਸਿਆ ਕ- ਖੜਾ ਕਰ ਸਕਦੀ ਹੈ। ਹੁਣ ਮੇਰੇ ਕਿਸੇ ਸਾਥੀ ਦੀ ਗੱਲ ਹੋਈ, ਇਹ ਡਿਜੀਟਲ ਸਿਗਨੇਚਰ ਬਣਨੇ ਆ ਜੀ ਤੁਹਾਡੇ ਪੰਜਾਬ ਇਨਫੋਟੈਕ ਤੋਂ। ਪੰਜਾਬ ਇਨਫੋਟੈਕ ਬਾਈ ਸੌ ਤੇਈ ਸੌ ਰੁਪਈਆ ਡਿਜੀਟਲ ਸਿਗਨੇਚਰ ਬਣਾਉਣ ਦਾ ਲੈ ਰਿਹਾ। ਹੁਣ ਇਹ ਸਰਕਾਰ ਅਨਨੈਸੈਸਰੀ ਐਕਸਪੈਂਡੀਚਰ ਕਿਉਂ ਕਰ ਰਹੀ ਹੈ? ਪੰਜਾਬ ਦੇ ਵਿੱਚ ਕੋਈ ਦੋ ਚਾਰ ਡੀਡੀਓ ਨਹੀਂ ਹੈ, ਹਰ ਮਹਿਕਮੇ ਦੇ ਵਿੱਚ ਦਸ ਦਸ ਬਾਰਾਂ ਬਾਰਾਂ ਡੀਡੀਓ ਹੁੰਦੇ ਨੇ। ਤੇ ਇਹਦਾ ਲੌਜਿਕ ਕੀ ਹੈ, ਇਹ ਸਮਝ ਨਹੀਂ ਆ ਰਿਹਾ। ਪੰਜਾਬ ਇਨਫੋਟੈਕ ਵਿੱਚ ਗੱਲ ਹੋਈ ਹੈ, ਉਹਨਾਂ ਨੇ ਇੱਕੋ ਗੱਲ ਕੀਤੀ, ਕਹਿੰਦੇ ਜੀ ਤੁਸੀਂ ਅੱਜ ਸਾਨੂੰ ਬਾਈ ਹੈਂਡ ਡਾਕੂਮੈਂਟਸ ਦੇ ਦਿਓ, ਅਸੀਂ ਅਰਲੀਐਸਟ ਪੋਸੀਬਲ ਪੰਦਰਾਂ ਦਿਨਾਂ ਦੇ ਵਿੱਚ ਤੁਹਾਨੂੰ, ਪੰਦਰਾਂ ਦਿਨਾਂ ਤੱਕ ਤੁਹਾਡੇ ਡਿਜੀਟਲ ਸਿਗਨੇਚਰ ਦੇ ਸਕਦੇ। ਤੇ ਅੱਜ ਇੱਕੀ ਤਰੀਕ ਹੋ ਗਈ, ਹੁਣ ਤੁਸੀਂ ਅੱਗੇ ਦੇਖੋ ਜੀ, ਸੈਟਰਡੇ ਸੰਡੇ ਆ ਗਿਆ। ਜਿਹੜੇ ਚੌਵੀ ਤਰੀਕ ਨੂੰ ਆਪਣੇ ਉੱਥੇ ਡੀ- ਆਪਣੇ ਡਿਜੀਟਲ ਸਿਗਨੇਚਰਸ ਦੀ ਕਾਰਵਾਈ ਪੂਰੀ ਕਰਨਗੇ, ਡਾਕੂਮੈਂਟ ਦੇਣਗੇ, ਉਹਨਾਂ ਤੇ ਜਾ ਕੇ ਦਸ ਮਾਰਚ ਦੇ ਲਾਗੇ ਜਾ ਕੇ ਮ, ਉਹਨਾਂ ਨੂੰ ਡਿਜੀਟਲ ਸਿਗਨੇਚਰ ਮਿਲਣਗੇ। ਤਨਖਾਹਾਂ ਉਹਨਾਂ ਦੀਆਂ ਫਿਰ ਬਾਰਾਂ, ਪੰਦਰਾਂ, ਸੋਲਾਂ ਮਾਰਚ ਤੱਕ ਜਾਣਗੀਆਂ। ਇਹ ਸਰਕਾਰ ਦਾ ਸਾਨੂੰ ਤੰਗ ਕਰਨ ਦਾ ਹੀ ਇੱਕ ਤੌਰ ਤਰੀਕਾ ਹੈ। ਅਸੀਂ ਮੰਗ ਕਰਦੇ ਹਾਂ ਆਪਣੇ ਅਧਿਕਾਰੀਆਂ ਤੋਂ, ਆਪਣੇ ਲੀਡਰਾਂ ਤੋਂ ਕਿ ਸ- ਇਹ ਜਿਹੜੀ ਸਮੱਸਿਆ ਆ, ਇਹਦਾ ਨਿਵਾਰਨ ਕੀਤਾ ਜਾਵੇ। ਡਿਜੀਟਲ ਸਿਗਨੇਚਰ ਤਨਖਾਹਾਂ ਲਈ ਜੇ ਵ- ਲਾਗੂ ਕਰਨੇ ਆ ਤੇ ਇਹਨਾਂ ਨੂੰ ਅਪ੍ਰੈਲ ਤੋਂ ਲਾਗੂ ਕੀਤਾ ਜਾਵੇ, ਇਸੇ ਸਮੇਂ ਤੋਂ, ਇਸ ਮਹੀਨੇ ਤੋਂ ਲਾਗੂ ਨਾ ਕੀਤਾ ਜਾਵੇ, ਤਾਂ ਜੋ ਮੁਲਾਜ਼ਮਾਂ ਨੂੰ ਸਮੇਂ ਸਿਰ ਤਨਖਾਹਾਂ ਮਿਲਣ। ਮੇਰੇ ਖਿਆਲ ਸ਼ਾਇਦ ਹੀ ਕੋਈ ਮੁਲਾਜ਼ਮ ਹੋਵੇ ਜਿਹਦੀਆਂ ਕਿਸ਼ਤਾਂ, ਈਐਮਆਈਜ਼ ਵਗੈਰਾ ਨਹੀਂ ਚੱਲਦੀਆਂ। ਹਰ ਇੱਕ ਦੀ ਤਿੰਨ ਚਾਰ ਤਰੀਕ ਤੋਂ ਈਐਮਆਈ ਲੱਗਣੀ ਸ਼ੁਰੂ ਹੋ ਜਾਂਦੀ ਹੈ ਤੇ ਮੈਕਸਿਮਮ ਸਾਡੇ ਜਿਹੜੇ ਮੁਲਾਜ਼ਮ ਨੇ ਹੈਂਡ ਟੂ ਮਾਊਥ ਹੀ ਰਹਿੰਦੇ ਨੇ। ਇੱਕ ਤਨਖਾਹ ਆਈ ਹੈ, ਉਹ ਖਰਚ ਹੋਏਗੀ, ਉਹ ਖਰਚ ਹੋਗੀ, ਹੁਣ ਅਗਲੀ ਤਨਖਾਹ ਆਏਗੀ ਤੇ ਸਾਡੀਆਂ ਕਿਸ਼ਤਾਂ ਪੇ ਹੋਣੀਆਂ ਨੇ, ਨਹੀਂ ਉਹ ਵੀ ਬਾਉਂਸ ਹੋਣਗੀਆਂ।